ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਤੇ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਹੋਰ ਸੁਣਾਓ ਭੈਣੋ, ਕੀ ਹਾਲ ਚਾਲ? ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਹੋਰ ਭੈਣਾਂ ਨੇ ਜਿਨ੍ਹਾਂ ਨੇ ਸੋਹਣੇ ਸੋਹਣੇ ਮੈਸੇਜ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅੱਗੇ ਵੀ ਇਸੇ ਤਰ੍ਹਾਂ ਹੀ ਆਪਣੀ ਭੈਣ ਨੂੰ ਸੋਹਣੇ ਸੋਹਣੇ ਮੈਸੇਜ ਕਰਕੇ ਤੁਸੀਂ ਹੌਸਲਾ ਅਫਜ਼ਾਈ ਕਰਿਆ ਕਰੋ। ਤੇ ਇਹ ਆਪਾਂ ਅੱਜ ਲੈ ਕੇ ਆ ਗਏ ਜੀ, ਤੇ ਵੈਲਵਟ ਹੈ ਜੀ, ਇਹ ਥ੍ਰੈਡ ਵਰਕ ਹੋਇਆ ਵੈਲਵਟ ਦੇ ਉੱਪਰ, ਮਾਈਕਰੋ ਨੌ ਹਜ਼ਾਰ ਵੈਲਵਟ ਹੈ ਜੀ। ਤੇ ਸਾਰਾ ਥ੍ਰੈਡ ਵਰਕ ਹੋਇਆ ਜੀ, ਵਿੱਚ ਸ਼ੀਸ਼ੇ ਦਾ ਵਰਕ ਹੋਇਆ, ਬਹੁਤ ਹੀ ਸੋਹਣਾ। ਇਹਨੂੰ ਤੁਸੀਂ ਫੁਲਕਾਰੀ ਵੀ ਬਣਾ ਸਕਦੇ ਹੋ, ਸ਼ਾਲ ਵੀ ਬਣਾ ਸਕਦੇ ਹੋ ਤੇ ਸ਼ਰਟ ਵੀ ਬਣਾ ਸਕਦੇ ਹੋ। ਸ਼ਰਟ ਵੀ ਇਹ ਬਹੁਤ ਸੋਹਣੀ ਲੱਗੇਗੀ। ਤੇ ਜਿਨ੍ਹਾਂ ਨੇ ਵੀ ਲੈਣਾ ਇਹ ਸੂਟ, ਤੁਸੀਂ ਸ਼ਰਟ ਲੈਣੀ ਹੈ ਤਾਂ ਆਪਾਂ ਸਲਵਾਰ ਵੀ ਨਾਲ ਲਾ ਕੇ ਦੇਵਾਂਗੇ ਵੈਲਵਟ ਦੀ। ਜਿਹੜੇ ਵੀ ਕਲਰ ਦੀ ਤੁਸੀਂ ਸਲਵਾਰ ਲਵਾਉਣੀ ਹੋਵੇ ਦੱਸ ਸਕਦੇ ਹੋਗੇ, ਜੋ ਵੀ ਇਹਦੇ ਵਿੱਚ ਕਲਰ ਹੈਗੇ। ਤੇ ਜੇ ਤੁਸੀਂ ਸ਼ਾਲ ਬਣਾਉਣੀ ਹੈ, ਦੁਪੱਟਾ ਬਣਾਉਣਾ ਤਾਂ ਆਪਾਂ ਲੈਸ ਲਾ ਕੇ ਰੈਡੀ ਕਰਕੇ ਦੇਵਾਂਗੇ ਜੀ। ਤੇ ਕੱਪੜਾ ਹੀ ਆਪਣੇ ਕੋਲੇ ਫਿਲਹਾਲ ਤਾਂ ਜੀ, ਇਹ ਕੱਪੜਾ ਪਵੇਗਾ ਤੁਹਾਨੂੰ ਹਜ਼ਾਰ ਰੁਪਏ ਦਾ ਜੀ, ਇਸੇ ਤਰ੍ਹਾਂ ਹਜ਼ਾਰ ਰੁਪਏ ਦਾ ਪਵੇਗਾ। ਤੇ ਰੈਡੀ ਕਰਵਾ ਕੇ ਤੁਸੀਂ ਦੁਪੱਟਾ ਰੈਡੀ ਕਰਵਾ ਕੇ ਲੈਣੇ ਹੋ ਤਾਂ ਆਪਾਂ ਬਾਰਾਂ ਸੌ ਚ ਤੁਹਾਨੂੰ ਲੈਸ ਲਾ ਕੇ ਰੈਡੀ ਕਰਕੇ ਦੇਵਾਂਗੇ ਜੀ, ਕਿਰਨ ਲੈਸ ਲਾ ਕੇ। ਤੇ ਜਿਵੇਂ ਵੀ ਜਿਹੜੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਇਹ ਆਪਾਂ ਸੈਂਪਲ ਦੇ ਤੌਰ ਤੇ ਇੱਕੋ ਹੀ ਪੀਸ ਲੈ ਕੇ ਆਏ ਆ। ਇਹ ਅੱਗੇ ਆਉਣਗੇ ਜੀ ਆਪਣੇ ਕੋਲੇ ਸਿਮਰ ਪਸ਼ਮੀਨਾ ਦੇ ਸੂਟ, ਬਹੁਤ ਹੀ ਸੋਹਣੇ, ਬਹੁਤ ਹੀ ਫਾਈਨ ਕੁਆਲਿਟੀ ਹੈ ਜੀ ਸਿਮਰ ਪਸ਼ਮੀਨਾ ਦੀ। ਤੇ ਗਲਤ ਕਮੈਂਟ ਕਰਨ ਵਾਲੇ ਸੁਚੇਤ ਰਹਿਣ ਜੀ। ਇਹ ਸੂਟ ਅਸੀਂ ਦੋ ਹਜ਼ਾਰ ਦਾ ਵੀ ਖਰੀਦਿਆ ਹੋਇਆ ਹੈਗਾ। ਸਾਡੀਆਂ ਭੈਣਾਂ ਨੇ ਜਿਹੜੇ ਸਾਡੇ ਤੋਂ ਵੇਅਰ ਕਰ ਰਹੇ ਆ, ਸਾਨੂੰ ਦੱਸਿਆ ਵੀ ਉਹਨਾਂ ਨੇ ਦੋ ਹਜ਼ਾਰ ਦਾ ਵੀ ਖਰੀਦਿਆ। ਤੇ ਆਪਾਂ ਇਹ ਸੂਟ ਤੁਹਾਨੂੰ ਸਿਰਫ ਹਜ਼ਾਰ ਰੁਪਏ ਦੇ ਵਿੱਚ ਦੇਵਾਂਗੇ ਜੀ, ਇੱਕ ਹਜ਼ਾਰ ਰੁਪਏ ਦਾ ਸੂਟ ਦੇਵਾਂਗੇ। ਪੂਰੀ ਫਾਈਨ ਕੁਆਲਿਟੀ ਹੈ ਜੀ, ਬਹੁਤ ਹੀ ਵਧੀਆ ਡਿਜੀਟਲ ਪ੍ਰਿੰਟ ਹੈ, ਚੈੱਕ ਕਰ ਸਕਦੇ ਹੋ ਜੀ ਤੁਸੀਂ, ਡਿਜੀਟਲ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ। ਇਹ ਸੀ ਗ੍ਰੀਨ ਕਲਰ ਆ ਗਿਆ ਜੀ, ਮੈਚਿੰਗ ਆਏਗਾ ਸੂਟ, ਹਜ਼ਾਰ ਰੁਪਏ ਰੇਟ ਹੋਵੇਗਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਅਗਲਾ ਕਲਰ ਆ ਗਿਆ ਜੀ ਪਿੰਕ ਕਲਰ, ਬਹੁਤ ਪਿਆਰੇ ਹੈ ਜੀ ਸਾਰੇ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ ਫਲਾਵਰ ਵਾਲਾ।
ਬਹੁਤ ਹੀ ਸੌਫਟ ਮੁਲਾਇਮ ਕੱਪੜਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਸ਼ਿਮਰ ਪਸ਼ਮੀਨਾ, ਹਜ਼ਾਰ ਰੁਪਇਆ ਰੇਟ, ਦੋ ਹਜ਼ਾਰ ਵਾਲਾ ਸੂਟ ਹੈ ਜੀ, ਸਿਰਫ ਹਜ਼ਾਰ ਰੁਪਇਆ ਰੇਟ ਹੋਵੇਗਾ। ਇਹ ਪਲੇਨ ਸਲਵਾਰ ਆਏਗੀ ਜੀ, ਨਾਲ ਦਾ ਹੀ ਪ੍ਰਿੰਟ ਹੁੰਦਾ ਥੋੜਾ ਥੋੜਾ ਇਹਦੇ ਵਿੱਚ। ਬਹੁਤ ਹੀ ਫਾਈਨ ਕੁਆਲਿਟੀ ਹੈ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਇਹ ਆ ਗਿਆ ਜੀ ਸਕਿਨ ਕਲਰ ਦਾ ਸੂਟ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਸਕਿਨ ਕਲਰ ਰਹੇਗਾ ਇਹਦਾ, ਬਹੁਤ ਹੀ ਸੋਹਣਾ ਸ਼ਿਮਰ ਪਸ਼ਮੀਨਾ ਦਾ ਸੂਟ ਹੈ ਜੀ। ਸੌਫਟ ਕੁਆਲਿਟੀ ਹੈ, ਬਹੁਤ ਹੀ ਵਧੀਆ ਡਿਜੀਟਲ ਪ੍ਰਿੰਟ ਹੈ। ਇਹ ਨਾਲ ਪਲੇਨ ਸਲਵਾਰ ਆਏਗੀ। ਜਿਹੜੀ ਵੀ ਭੈਣ ਨੇ ਬੁੱਕ ਕਰਨਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਭੈਣਾਂ ਪੁੱਛਦੀਆਂ ਰਹਿੰਦੀਆਂ ਆਪਾਂ ਨੂੰ ਫੋਨ ਕਰਕੇ ਵੀ ਤੁਸੀਂ ਸੀਓਡੀ ਕਰਦੇ ਹੋ ਜਾਂ ਨਹੀਂ ਕਰਦੇ ਹੋ। ਸੀਓਡੀ ਆਪਾਂ ਨਹੀਂ ਕਰਦੇ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ ਜੀ, ਪੇਮੈਂਟ ਆਨਲਾਈਨ ਰਹੇਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕੇ ਦੱਸਿਆ ਕਰੋ ਸਾਨੂੰ ਵੀ ਕਿੱਦਾਂ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਸੂਟ, ਸਾਨੂੰ ਕਮੈਂਟ ਕਰਕੇ ਜ਼ਰੂਰ ਭੈਣਾਂ ਸੁਝਾਅ ਦਿਆ ਕਰੋ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਸਾਨੂੰ ਕਮੈਂਟ ਕਰਦੇ ਆ ਸੋਹਣੇ ਸੋਹਣੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ ਵੀ ਹੋਰ ਭੈਣਾਂ ਤੱਕ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you.